ਇਸ ਪਿੰਡ ਦੇ ਵਿੱਚ ਸੱਤ ਸ਼ਮਸ਼ਾਨ ਘਾਟਾਂ, ਇੱਕ ਕਬਰਸਤਾਨ, ਛੇ ਗੁਰਦੁਆਰਾ ਸਾਹਿਬ ਜਿਹੜੇ ਇਸ ਪਿੰਡ ਦੇ ਵਿੱਚ ਨੇ। ਇਹ ਸਵਾਲ ਨੇ ਲੋਕਾਂ ਦੇ ਮਨਾਂ ਦੇ ਵਿੱਚ ਹੋਣਗੇ ਕਿ ਇੰਨੀਆਂ ਸ਼ਮਸ਼ਾਨ ਘਾਟਾਂ ਕਿਵੇਂ ਕਿਵੇਂ ਇਸ ਪਿੰਡ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਿਆ ਹੋਇਆ ਹੈ, ਕਿਉਂ ਨਹੀਂ ਆਪਸੀ ਭਾਈਚਾਰਕ ਸਾਂਝ ਬਣੀ? ਤਾਂ ਤੁਸੀਂ ਪੰਜਾਹ ਕਦਮ ਤੇ ਉੱਤੇ ਹੀ ਇੱਕ ਦੂਜੀ ਸ਼ਮਸ਼ਾਨ ਘਾਟ ਬਣੀ ਹੋਈ ਹੈ। ਆਹ ਚੱਕਰ ਕੀ ਪੈ ਗਿਆ, ਪਿੰਡ ਜਾਤਾਂ ਪਾਤਾਂ 'ਚ ਕਿਉਂ ਵੰਡਿਆ ਗਿਆ ਤੁਹਾਡਾ? ਕੀ ਗੱਲ, ਗੁਰੂ ਘਰਾਂ ਦੇ ਵਿੱਚ ਵੀ ਜਾਤਾਂ ਪਾਤਾਂ ਪਰਖੀਆਂ ਜਾ ਰਹੀਆਂ?
ਬਣੇ ਹੋਏ ਗੁਰੂ ਘਰ ਅਲੱਗ-ਅਲੱਗ ਬਣੇ, ਇਹ ਸ਼ੁਰੂ ਤੋਂ ਮਤਲਬ ਪਹਿਲਾਂ ਤੋਂ ਬਣੇ ਹੋਏ ਜਿਹੜੇ ਪੁਰਾਣੇ ਬਜ਼ੁਰਗ ਸੀਗੇ।
ਕੋਸ਼ਿਸ਼ ਨਹੀਂ ਕੀਤੀ ਕਿ ਜੋੜ ਲਈਏ ਪਿੰਡ ਨੂੰ ਯਾਰ, ਇੰਨੀਆਂ ਸ਼ਮਸ਼ਾਨ ਘਾਟਾਂ, ਇੰਨੇ ਕਬਰਸਤਾਨ ਵੀ ਨਾਲ ਹੈ।
ਨਵੇਂ ਮੁੰਡੇ ਜੀ ਹੁਣ ਦੇ ਨਵੇਂ ਪੋਜ ਪੰਤਾਲੀ ਚਾਲੀ ਪੰਤਾਲੀ ਦੇ ਏੜੇ ਗੇੜੇ ਬੱਚੇ ਜਿਹੜੇ, ਉਹ ਤਾਂ ਜ਼ੋਰ ਪੂਰਾ ਮਾਰਦੇ ਵੀ ਸਾਡਾ ਇੱਕ ਹੋ ਜਾਵੇ, ਸ਼ਮਸ਼ਾਨ ਘਾਟ ਵੀ ਇੱਕ ਹੋ ਜਾਵੇ।
ਘੱਟੋ ਘੱਟ ਗੁਰੂ ਘਰ ਤੇ ਸੱਤ ਸ਼ਮ ਸੱਤ ਸ਼ਮਸ਼ਾਨ ਘਾਟਾਂ, ਇੱਕ ਕਬਰਸਤਾਨ, ਇਹ ਇੰਨੇ ਕਿਉਂ ਬਣਾਏ ਗਏ? ਕਿਆ ਚੱਕਰ ਹੈ ਕਿ ਮਤਲਬ ਕਿ ਆਪਸੀ ਜਾਤ ਪਾਤ ਦਾ ਰੌਲਾ ਜਾਂ ਕਿਆ ਹੈ? ਪੰਜਾਬ ਦੇ ਵਿੱਚ ਲਗਾਤਾਰ ਹੋਕਾ ਦਿੱਤਾ ਜਾਂਦਾ ਹੈ ਕਿ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਹੁਣ ਏਕਤਾ ਕਰਨੀ ਹੈ, ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਵਧਾਉਣੀ ਹੈ, ਪਰ ਅੱਜ ਵੀ ਪਿੰਡਾਂ ਦੇ ਵਿੱਚ ਜਾਤਾਂ ਪਾਤਾਂ ਦੇ ਵਿੱਚ ਲੋਕ ਵੰਡੇ ਹੋਏ ਨੇ। ਕਈ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਸੁਣਨ ਦੇ ਵਿੱਚ ਆਉਂਦਾ ਹੈ, ਅਨੇਕਾਂ ਗੁਰਦੁਆਰੇ ਬਣੇ ਹੋਏ ਨੇ, ਸ਼ਮਸ਼ਾਨ ਘਾਟਾਂ ਚਾਰ ਚਾਰ ਸ਼ਮਸ਼ਾਨ ਘਾਟਾਂ ਬਣੀਆਂ ਹੋਈਆਂ ਨੇ, ਪਰ ਪਿੰਡ ਦਾ ਵਿਕਾਸ ਉਸ ਤਰੀਕੇ ਨਾਲ ਨਹੀਂ ਹੋਇਆ, ਪਰ ਸ਼ਮਸ਼ਾਨ ਘਾਟਾਂ ਤੇ ਗੁਰਦੁਆਰਾ ਸਾਹਿਬ ਦੇ ਵਿਕਾਸ ਜ਼ਰੂਰ ਹੋ ਗਿਆ। ਇੱਕ ਪਿੰਡ ਦੇ ਵਿੱਚ ਪਹੁੰਚੇ ਹਾਂ ਜਿੱਥੇ ਕਿ ਪਿੰਡ ਦੀ ਆਬਾਦੀ ਪੱਚੀ ਸੌ ਦੇ ਕਰੀਬ ਹੈ। ਮੋਹਾਲੀ ਜ਼ਿਲ੍ਹੇ ਦਾ ਪਿੰਡ ਸਹੌੜਾ ਹੈ, ਜੋ ਕਿ ਖਰੜ ਕੁਰਾਲੀ ਰੋਡ ਦੇ ਉੱਤੇ ਪਿੰਡ ਪੈਂਦਾ ਹੈ। ਇਸ ਪਿੰਡ ਦੇ ਵਿੱਚ ਸੱਤ ਸ਼ਮਸ਼ਾਨ ਘਾਟਾਂ, ਇੱਕ ਕਬਰਸਤਾਨ, ਛੇ ਗੁਰਦੁਆਰਾ ਸਾਹਿਬ ਜਿਹੜੇ ਇਸ ਪਿੰਡ ਦੇ ਵਿੱਚ ਨੇ, ਇੱਕ ਦਰਗਾਹ ਹੈ ਪੀਰਾਂ ਦੀ, ਇੱਕ ਗੁੱਗਾ ਮਾੜੀ ਤੇ ਇੱਕ ਮੰਦਿਰ, ਜਿਹੜੇ ਇਸ ਤਰੀਕੇ ਨਾਲ ਇਸ ਪਿੰਡ ਦੇ ਵਿੱਚ ਇਹ ਸਥਾਨ ਨੇ। ਸ਼ਮਸ਼ਾਨ ਘਾਟਾਂ ਦੀ ਗੱਲ ਕਰੀਏ ਤਾਂ ਬਹੁਤ ਇਹ ਸਵਾਲ ਨੇ ਲੋਕਾਂ ਦੇ ਮਨਾਂ ਦੇ ਵਿੱਚ ਹੋਣਗੇ ਕਿ ਇੰਨੀਆਂ ਸ਼ਮਸ਼ਾਨ ਘਾਟਾਂ ਕਿਵੇਂ ਕਿਵੇਂ ਇਸ ਪਿੰਡ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਿਆ ਹੋਇਆ ਹੈ, ਕਿਉਂ ਨਹੀਂ ਆਪਸੀ ਭਾਈਚਾਰਕ ਸਾਂਝ ਬਣੀ? ਤਾਂ ਤੁਸੀਂ ਦੇਖੋ ਕਿ ਪੰਜਾਹ ਕਦਮ ਤੇ ਉੱਤੇ ਹੀ ਇੱਕ ਦੂਜੀ ਸ਼ਮਸ਼ਾਨ ਘਾਟ ਬਣੀ ਹੋਈ ਹੈ। ਆਹ ਸਾਹਮਣੇ ਤੁਸੀਂ ਸੁਮਿਤ ਕੈਮਰਾ ਮਾਰਦੇ, ਇੱਕ ਸ਼ਮਸ਼ਾਨ ਘਾਟ ਉਹ ਹੈ ਇੱਥੋਂ ਪੰਜਾਹ ਕਦਮ ਦੀ ਦੂਰੀ ਤੇ ਹੈ। ਦੂਜੇ ਪਾਸੇ ਆ ਜਾਓ, ਦੂਜੇ ਪਾਸੇ ਉਹ ਸਾਹਮਣੇ ਮਾਰ ਦਿਓ ਸੁਮਿਤ ਕੈਮਰਾ, ਉਹ ਦੂਜੀ ਸ਼ਮਸ਼ਾਨ ਘਾਟ ਪੰਜਾਹ ਮੀਟਰ ਦੀ ਦੂਰੀ ਦੇ ਉੱਤੇ। ਤੇ ਹੁਣ ਇੱਕ ਹੋਰ ਇਸ ਦੇ ਨਾਲ ਹੀ ਪੰਜਾਹ ਮੀਟਰ ਦੀ ਦੂਰੀ ਦੇ ਉੱਤੇ ਇੱਕ ਹੋਰ ਸ਼ਮਸ਼ਾਨ ਘਾਟ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਹੋਕਾ ਦਿੱਤਾ ਜਾਂਦਾ ਹੈ ਕਿ ਅਸੀਂ ਆਪਸੀ ਭਾਈਚਾਰਕ ਸਾਂਝ ਵਧਾਉਣੀ ਹੈ, ਗੁਰੂ ਘਰ ਦੇ ਵਿੱਚ ਵੀ ਲਗਾਤਾਰ ਕੀਰਤਨ ਕਰਵਾਏ ਜਾਂਦੇ ਨੇ। ਉਹ ਸਾਹਮਣੇ ਜਿਹੜੀ ਟੈਂਕੀ ਹੈ, ਪਾਣੀ ਟੈਂਕੀ ਹੈ, ਉਸ ਦੇ ਨਜ਼ਦੀਕ ਇੱਕ ਹੋਰ ਸ਼ਮਸ਼ਾਨ ਘਾਟ ਹੈ। ਇੱਕ ਪਾਸੇ ਤਿੰਨ ਸ਼ਮਸ਼ਾਨ ਘਾਟਾਂ, ਤੇ ਪੰਜਾਹ ਮੀਟਰ ਦੀ ਦੂਰੀ ਤੇ ਉੱਤੇ ਹੈ। ਇਹ ਕਿਉਂ ਬਣੀਆਂ ਇੰਨੀਆਂ ਸ਼ਮਸ਼ਾਨ ਘਾਟਾਂ? ਕੀ ਕਾਰਨ ਹੈ ਕਿ ਪੱਚੀ ਸੌ ਦੀ ਆਬਾਦੀ ਵਾਲੇ ਪਿੰਡ ਦੇ ਵਿੱਚ ਸੱਤ ਸ਼ਮਸ਼ਾਨ ਘਾਟਾਂ, ਇੱਕ ਕਬਰਸਤਾਨ, ਛੇ ਗੁਰੂ ਘਰ? ਇਹ ਕਾਫੀ ਸਵਾਲ ਪਿੰਡ ਵਾਸੀਆਂ ਤੋਂ ਪੁੱਛਾਂਗੇ। ਸਾਡੇ ਨਾਲ ਮੌਜੂਦਾ ਪਿੰਡ ਦੇ ਪੰਚ ਨੇ ਤੇ ਨਾਲ ਦੀ ਨਾਲ ਪਿੰਡ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਉਹਨਾਂ ਦੇ ਇੱਕ ਪ੍ਰਧਾਨ ਨੇ। ਭਾਈ ਸਾਹਿਬ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦੀਦਾਰ ਸਿੰਘ ਹੈ ਜੀ।
ਦੀਦਾਰ ਸਿੰਘ ਜੀ, ਤੁਸੀਂ ਇੱਥੇ ਪੰਚ ਦੱਸਿਆ ਜਾਂਦਾ ਕਿ ਪੰਚ ਵੀ ਹੋ, ਪ੍ਰਧਾਨ ਵੀ ਹੋ ਗੁਰੂ ਘਰ ਦੇ, ਸੱਚ ਹੈ ਇਹ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸੱਚ ਹੈ ਜੀ।
ਤੁਹਾਡੇ ਪਿੰਡ ਦੇ ਵਿੱਚ ਜਿਸ ਤਰੀਕੇ ਨਾਲ ਅਸੀਂ ਸੁਣਿਆ ਸੀ ਕਿ ਕਾਫੀ ਸ਼ਮਸ਼ਾਨ ਘਾਟ, ਕਾਫੀ ਗੁਰੂ ਘਰ ਬਣੇ ਹੋਏ ਨੇ, ਹੁਣ ਤੁਸੀਂ ਆਪਣੀ ਜ਼ੁਬਾਨ ਤੋਂ ਦੱਸ ਦਿਓ ਕਿੰਨੇ ਗੁਰੂ ਘਰ ਨੇ, ਕਿੰਨੇ ਸ਼ਮਸ਼ਾਨ ਘਾਟ, ਕਬਰਸਤਾਨ ਨੇ?
ਹਾਂਜੀ ਹਾਂਜੀ। ਸਾਡੇ ਪਿੰਡ ਜੀ ਗੁਰੂ ਘਰ ਨੇ ਛੇ ਜੀ, ਜਿਹੜੇ ਪੰਜ ਤਾਂ ਸਾਡੇ ਪਿੰਡ ਦੇ ਵਿੱਚ ਹੈ ਜੀ ਤੇ ਇੱਕ ਪਿੰਡ ਤੋਂ ਥੋੜਾ ਬਾਹਰ ਹੈ, ਰੈਤਨ ਬਾਹਰਾ ਯੂਨੀਵਰਸਿਟੀ ਹੈ, ਉਹਦੇ ਵਿੱਚ ਬਣਿਆ ਹੋਇਆ ਜੀ ਇੱਕ ਗੁਰੂ ਘਰ, ਉਹ ਅਲੱਗ ਹੈ ਜੀ, ਥੋੜਾ ਪਿੰਡ ਤੋਂ ਦੂਰ ਜਾ ਕੇ ਹੈ ਜੀ।
ਹੂੰ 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 ਹੂੰ
ਤੇ ਜਿਹੜੇ ਸ਼ਮਸ਼ਾਨ ਘਾਟ ਆ ਸਾਡੇ ਛੇ ਸੱਤ ਹੈਗੇ ਤਕਰੀਬਨ ਸ਼ਮਸ਼ਾਨ ਘਾਟ, ਅਲੱਗ-ਅਲੱਗ ਪੱਟੀ ਦੇ ਨੇ, ਪੱਟੀ ਵਾਈਸ ਆ ਜੀ।
ਹੂੰ ਹੂੰ ਹੂੰ
ਤੇ ਇੱਕ ਸਾਡੇ ਮਤਲਬ ਮੁਸਲਮਾਨ ਭਾਈ ਦਾ ਕਬਰ ਸਥਾਨ ਹੈ।
ਮੁਸਲਮਾਨੀ ਕਬਰ ਕਬਰਸਤਾਨ।
ਹਾਂਜੀ।
ਇਹ ਚੱਕਰ ਕੀ ਪੈ ਗਿਆ, ਪਿੰਡ ਜਾਤਾਂ ਪਾਤਾਂ 'ਚ ਕਿਉਂ ਵੰਡਿਆ ਗਿਆ ਤੁਹਾਡਾ? ਕੀ ਗੱਲ, ਗੁਰੂ ਘਰਾਂ ਦੇ ਵਿੱਚ ਵੀ ਜਾਤਾਂ ਪਾਤਾਂ ਪਰਖੀਆਂ ਜਾ ਰਹੀਆਂ? ਕੀ ਬੈਠਣ ਨਹੀਂ ਦੇਣਾ ਉਸ ਗੁਰੂ ਘਰ ਦੇ ਵਿੱਚ, ਰਵਿਦਾਸੀਆਂ ਦਾ ਅਲੱਗ ਹੈ, ਸੈਣੀਆਂ ਦਾ ਅਲੱਗ ਹੈ? ਇਹ ਚੱਲ ਰਿਹਾ ਤੁਹਾਡੇ ਪਿੰਡ ਸਿਸਟਮ ਇਹ ਸਾਰਾ ਕੁਛ ਹੀ, ਤਾਂ ਹੀ ਬਣੇ ਨੇ ਗੁਰਦੁਆਰੇ।
ਇਹ ਜਿਹੜਾ ਜੀ ਬਣੇ ਹੋਏ ਗੁਰੂ ਘਰ ਅਲੱਗ-ਅਲੱਗ ਬਣੇ, ਇਹ ਸ਼ੁਰੂ ਤੋਂ ਮਤਲਬ ਪਹਿਲਾਂ ਤੋਂ ਬਣੇ ਹੋਏ ਜਿਹੜੇ ਪੁਰਾਣੇ ਬਜ਼ੁਰਗ ਸੀਗੇ।
ਹੂੰ
ਹੁਣ ਤਾਂ ਮਤਲਬ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸ਼ਮਸ਼ਾਨ ਘਾਟ ਵੀ ਸਾਡੇ ਪਹਿਲਾਂ ਨਾਲੋਂ ਘੱਟ ਗਏ, ਵੀ ਹੁਣ ਜਿਹੜੀ ਨੌਜਵਾਨ ਪੀੜ੍ਹੀ ਹੈ ਨਵੀਂ ਹੈ ਉੱਠੀ ਹੈ, ਉਹ ਮਤਲਬ ਇਸ ਚੀਜ਼ ਨੂੰ ਥੋੜ੍ਹਾ ਜਿਹਾ ਉਹ ਕਰਨ ਉਹ ਕਰਨ ਲੱਗੀ ਹੋਈ ਹੈ ਕਿ ਵੀ ਇੱਕ ਬਣ ਜੇ ਗੁਰੂ ਘਰ, ਸ਼ਮਸ਼ਾਨ ਘਾਟ ਵੀ ਇੱਕ ਹੋਣਾ ਚਾਹੀਦਾ ਸਾਡੇ ਪਿੰਡ।
ਹੂੰ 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 ਸਾਬਕਾ ਪੰਚ ਵੀ ਸਾਡੇ ਨਾਲ ਨੇ। ਪੰਚ ਸਾਹਿਬ, ਤੁਸੀਂ ਵੀ ਪੰਚੀ ਕੀਤੀ ਹੈ, ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਜੋੜ ਲਈਏ ਪਿੰਡ ਨੂੰ? ਯਾਰ ਇੰਨੀਆਂ ਸ਼ਮਸ਼ਾਨ ਘਾਟਾਂ, ਇੰਨੇ ਕਬਰਸਤਾਨ ਵੀ ਨਾਲ ਹੈ, ਦੂਜੇ ਪਾਸੇ ਗੁਰੂ ਘਰ ਇੰਨੇ ਨੇ, ਕਦੇ ਸੋਚਿਆ ਨਹੀਂ ਮਨ ਦੇ ਵਿੱਚ ਬੈਠ ਕੇ ਆਪਾਂ ਪੰਚਾਇਤ ਜਾਂ ਪਿੰਡ ਦੇ ਮੋਹਤਬਰ ਬੰਦੇ ਨਾਲ ਲੈ ਕੇ ਗੁਰੂ ਘਰ, ਚਲੋ ਇੱਕ ਦੂਜੇ ਦੋ ਹੋ ਸਕਦੇ ਨੇ, ਚਲੋ ਪਿੰਡ ਵੱਡਾ ਤੁਹਾਡਾ ਪੱਚੀ ਸੌ ਵੋਟ ਹੈ, ਪਰ ਪੰਜ ਛੇ ਗੁਰੂ ਘਰ, ਬਹੁਤ ਵੱਡੇ ਸਵਾਲ ਜਿਹੜੇ ਲੋਕ ਪੰਜਾਬ ਦੇ ਲੋਕ ਤੁਹਾਡੇ ਪਿੰਡ ਵਾਸਤੇ ਕਰਨਗੇ। ਕਾਰਨ ਕੀ ਬਣਿਆ, ਕਿਉਂ ਜਾਤਾਂ ਪਾਤਾਂ 'ਚ ਪਿੰਡ ਤੁਹਾਡਾ ਵੰਡਿਆ ਗਿਆ?
ਦੇਖੋ ਜਿਹੜੇ ਹੁਣ ਦੇ ਨਵੇਂ ਮੁੰਡੇ ਜੀ, ਹੁਣ ਦੇ ਨਵੇਂ ਪੋਜ ਆ ਪੰਤਾਲੀ ਚਾਲੀ ਪੰਤਾਲੀ ਦੇ ਏੜ ਗੇੜ ਬੱਚੇ ਜਿਹੜੇ, ਉਹ ਤਾਂ ਜ਼ੋਰ ਪੂਰਾ ਮਾਰਦੇ ਵੀ ਸਾਡਾ ਇੱਕ ਹੋ ਜਾਵੇ, ਸ਼ਮਸ਼ਾਨ ਘਾਟ ਵੀ ਇੱਕ ਹੋ ਜਾਵੇ।
ਹੂੰ ਹੂੰ
ਜਿਹੜੇ ਪੁਰਾਣੇ ਬਜ਼ੁਰਗ ਤੇ ਜੀ ਉਹਨਾਂ ਦਾ ਪਹਿਲਾਂ ਵੀ ਚੱਲਦਾ ਆਇਆ ਤੇ ਹੁਣ ਪਹਿਲਾਂ ਗੁਰਦੁਆਰਾ ਇੱਕ ਨਹੀਂ, ਵੈਸੇ ਕੋਈ ਸਾਨੂੰ ਵਿਤਕਰਾ ਕੋਈ ਨਹੀਂ ਕਰਦਾ ਕਿਸੇ ਗੁਰਦੁਆਰੇ ਜੀ ਇੱਥੇ ਪਿੰਡ ਮਾ ਕੋਈ ਇਹੋ ਜਿਹੀ ਕੋਈ।
ਹੂੰ ਪਰ ਵਿਤਕਰਾ ਵੀ ਕੋਈ ਨਹੀਂ ਕਰਦਾ ਵੀ ਗੁਰੂ ਘਰ ਵੀ ਜ਼ਿਆਦਾ ਨੇ।
ਹਾਂਜੀ ਹਾਂ, ਗੁਰੂ ਘਰ ਜ਼ਿਆਦਾ ਪਹਿਲਾਂ ਤਾਂ ਜ਼ਿਆਦਾ ਜੀ, ਵੈਸੇ ਹੁਣ ਹੁਣ ਜਿੱਕਣਾ ਵਿਤਕਰਾ ਨਹੀਂ ਕੋਈ ਕਰਦਾ, ਇੱਕ ਹੋ ਇੱਕ ਹੋ ਜਾਵੇ ਚੰਗੀ ਗੱਲ ਹੈ ਜੀ।
ਹੂੰ ਜੇ ਮੰਨ ਲਓ ਕਿ ਇੱਕ ਗੁਰੂ ਘਰ ਦੇ ਵਿੱਚ ਮਹਾਰਾਜ ਦੀਆਂ ਬੀੜਾਂ ਨੇ ਦੋ ਨੇ ਮੰਨ ਲਓ, ਜੇ ਤੀਜੇ ਬੰਦੇ ਨੂੰ ਲੋੜ ਪੈ ਗਈ ਉਸੇ ਪੱਤੀ ਦੇ ਵਿੱਚ, ਦੂਜੇ ਗੁਰੂ ਘਰ ਦੇ ਦਿੰਦਾ?
ਹਾਂਜੀ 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 ਦੇ ਦਿੰਦਾ ਜੀ, ਦੇ ਨਹੀਂ ਕੋਈ ਵਿਤਕਰਾ ਨਹੀਂ ਕਰਿਆ ਕਦੇ।
ਕਦੇ ਵਿਤਕਰਾ ਤਾਂ ਨਹੀਂ ਹੋਇਆ? ਲੰਗਰ ਪਾਣੀ ਦੇ ਵਿੱਚ ਹੋ ਜਾਂਦਾ ਕਿ ਇੱਕ ਗੁਰੂ ਘਰ 'ਚ ਲੰਗਰ ਚੱਲ ਰਿਹਾ, ਉਹ ਦੂਈ ਪੱਤੀ ਦੇ ਖਾਏ ਜਾ ਕੇ, ਉੱਥੇ ਤਾਂ ਨਹੀਂ ਵਿਤਕਰਾ ਹੁੰਦਾ?
ਨਾ ਨਾ ਕੋਈ ਨਹੀਂ, ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ। ਨਾ ਨਾ ਕੋਈ ਗੱਲ ਨਹੀਂ।
ਕਦੇ ਨਹੀਂ ਹੋਇਆ। ਫਿਰ ਇਹ ਹੁਣ ਕੋਈ ਬਣ ਰਹੀ ਰਣਨੀਤੀ ਅੱਗੇ ਤੁਹਾਡੀ ਕੀ ਹੱਕ ਚੰਗੇ ਤੇ ਇਕੱਠੇ ਕਰਦੀ?
ਇੱਕ ਤਾਂ ਗੁਰਦੁਆਰਾ ਸਾਡਾ ਇਤਿਹਾਸਕ ਹੈ ਜੀ, ਮਾਤਾ ਰਾਜ ਕੌਰ ਦਾ ਜੀ, ਉੱਥੇ ਰਹਿਣਾ ਹੀ ਰਹਿਣਾ ਜੀ।
ਅੱਛਾ, ਇੱਕੇ ਕਰ ਲੈਂਦੇ ਯਾਰ, ਬਹੁਤ ਵਧੀਆ ਸੀ ਇਤਿਹਾਸਿਕ ਤੁਹਾਡਾ ਸਮਾਂ, ਉਸੇ ਨੂੰ ਵੱਡਾ ਬਣਾ ਲੈਂਦੇ।
ਹਾਂਜੀ, ਇਹ ਸਾਡੇ ਤਾਂ- ਅਸੀਂ ਤਾਂ ਕੁਛ ਨਹੀਂ, ਸਾਨੂੰ ਤਾਂ ਉੱਧਰ ਰੋਕਦਾ ਕੋਈ ਹੈ ਨਹੀਂ ਜੀ।
ਹੂੰ
ਵੈਸੇ ਤਾਂ ਜੀ ਜਿਹੜੇ ਜ਼ਿਮੀਂਦਾਰ ਭਾਈਚਾਰਾ ਜੀ, ਉਹਨਾਂ ਦੇ ਇੱਕ ਦੋ ਗੁਰਦੁਆਰੇ ਜੀ ਬਣਾਏ ਵੇ, ਉਹਨਾਂ ਨੂੰ ਵੀ ਚਾਹੀਦਾ ਜੀ।
ਜ਼ਿਮੀਂਦਾਰ ਭਰਾਵਾਂ ਦੇ ਦੋ ਗੁਰਦੁਆਰੇ ਨੇ, ਆਪਸੀ ਉਹਨਾਂ ਦੇ?
ਹਾਂਜੀ ਹਾਂਜੀ, ਇੱਕ ਉੱਧਰ ਹੈ ਜੀ, ਇੱਕ ਉੱਧਰ ਹੈ, ਇੱਕ ਮਾਵੀ ਪੱਟੀ ਦੇ।
ਸ਼ਮਸ਼ਾਨ ਘਾਟ, ਸ਼ਮਸ਼ਾਨ ਘਾਟਾਂ ਕਿੰਨੀਆਂ ਉਹਨਾਂ ਦੀਆਂ?
ਸ਼ਮਸ਼ਾਨ ਘਾਟਾਂ ਵੀ ਦੋ ਹੈ ਜੀ।
ਸ਼ਮਸ਼ਾਨ ਘਾਟਾਂ ਵੀ ਦੋ ਨੇ।
ਹਾਂਜੀ ਹਾਂਜੀ।
ਬਹੁਤ ਬੜੇ ਸਵਾਲ ਨੇ ਬਾਈ ਤੁਹਾਡੇ ਵਾਸਤੇ ਤਾਂ ਇਹ ਪਿੰਡ ਵਾਸਤੇ ਕਿ ਇੰਨੇ ਗੁਰੂ ਘਰ, ਇੰਨੇ ਸ਼ਮਸ਼ਾਨ ਘਾਟ, ਇੱਕ ਪਾਸੇ ਏਕਤਾ ਦਾ ਸੰਦੇਸ਼ ਦਿਆ ਜਾਂਦਾ, ਦੀਵਾਨ ਲਾਏ ਜਾਂਦੇ ਨੇ, ਪ੍ਰਚਾਰ ਕੀਤਾ ਜਾਂਦਾ ਹੈ ਕਿ ਅਸੀਂ ਜਾਤਾਂ ਪਾਤਾਂ ਖਤਮ ਕਰਨੀਆਂ, ਪਰ ਤੁਹਾਡਾ ਤਾਂ ਉੱਥੇ ਦੇ ਉੱਥੇ ਖੜੇ ਨੇ, ਅੱਜ ਤੋਂ ਸੌ ਸਾਲ ਪਿੱਛੇ ਤੁਹਾਡਾ ਪਿੰਡ ਤਾਂ ਫਿਰ।
ਨਹੀਂ ਨਹੀਂ ਵੀਰ ਜੀ, ਦੇਖੋ ਗੱਲ ਇੱਦਾਂ ਹੈ, ਜਿਹੜੀ ਪੁਰਾਣੇ ਮਤਲਬ ਨੌਜਵਾਨ ਆਹ ਮਤਲਬ ਪੁਰਾਣੇ ਬਜ਼ੁਰਗ ਸੀਗੇ, ਇਹ ਉਹਨਾਂ ਦੀ ਸੋਚ ਸੀਗੀ ਪਹਿਲਾਂ ਕਿ ਅਲੱਗ-ਅਲੱਗ।
ਹੂੰ। ਹੂੰ।
ਹੁਣ ਤਾਂ ਥੋੜ੍ਹਾ ਜਿਹਾ ਫਰਕ ਪੈ ਗਿਆ ਕਿ ਇਸ ਚੀਜ਼ ਨੂੰ ਇੱਕ ਕਰਨਾ ਚਾਹੁੰਦੇ ਨੇ ਤੇ ਕਰਨ ਵੀ ਲੱਗੇ ਹੋਏ ਨੇ ਨੌਜਵਾਨ, ਜਿੰਨੇ ਵੀ ਸਾਡੇ ਪਿੰਡ ਦੇ ਨੌਜਵਾਨ ਨੇ ਸਾਰੇ ਇੱਕ ਲੱਗੇ ਆ ਕਰਨ।
ਹੂੰ। ਹੂੰ।
ਤੇ ਜਿਹੜੇ ਦੋ ਜ਼ਿਮੀਂਦਾਰਾਂ ਦੇ ਇਹ ਨਾ ਕੋਈ ਰਬਦਾ ਆਪਣਾ ਝਿੰਗੜ ਪੱਟੀ, ਮਤਲਬ ਉਹਨਾਂ ਦਾ ਇੱਕ ਅਲੱਗ ਹੈ, ਮਾਵੀ ਪੱਟੀ ਇਹ ਅਲੱਗ ਹੈ।
ਹੂੰ।
ਇਹ ਪੱਟੀਆਂ ਦੇ ਹਿਸਾਬ ਨਾਲ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਪੱਟੀ ਦੇ ਹਿਸਾਬ ਨਾਲ ਹੈ ਜਿਹੜੇ ਆਪਾਂ ਕਹਿੰਦੇ ਨੇ ਵੀ ਜਿਵੇਂ।
ਹੂੰ। ਹੂੰ। ਸ਼ਮਸ਼ਾਨ ਘਾਟ ਦੇ ਵਿੱਚ ਇੱਕ ਦੂਜੇ ਨੂੰ ਸੰਸਕਾਰ ਵੀ ਨਹੀਂ ਕਰਨ ਦਿੰਦੇ?
ਨਹੀਂ, ਹੁਣ ਤਾਂ ਕੋਈ ਚੱਕਰ ਨਹੀਂ, ਪਹਿਲਾਂ ਸੀਗਾ ਥੋੜ੍ਹਾ ਜਿਹਾ।
ਪਹਿਲਾਂ ਹੁੰਦਾ।
ਹਾਂ, ਪਹਿਲਾਂ ਕੋਈ, ਜਦ ਹੁਣ ਇਹ ਬਣੇ ਹੋਏ, ਹੁਣ ਤਾਂ ਲੱਗੇ ਹੋਏ ਆਪਣੇ ਆਪਣੇ ਉਹਦੇ 'ਚ।
ਪਰ ਤੁ- ਤੁਹਾਡੇ ਤੁਹਾਡੇ ਪੱਤੀ 'ਚ ਪੰਜਾਹ ਕਦਮ ਤੇ ਮੈਂ ਦੇਖਿਆ ਇੱਕ ਇੱਕ ਸਾਹਮਣੇ ਸ਼ਮਸ਼ਾਨ ਘਾਟ ਹੈ, ਇਹ ਸਾਹਮਣੇ ਸ਼ਮਸ਼ਾਨ ਘਾਟ ਹੈ, ਨਾਲ ਦੀ ਪੰਜਾਹ ਮੀਟਰ ਦੀ ਦੂਰੀ ਤੇ ਫੇਰ ਹੈ।
ਹਾਂਜੀ। ਤੇ ਜਿਹੜੀ ਹੁਣ ਨਵੀਂ ਪੰਚਾਇਤ ਬਣੀ ਹੈ, ਇਸ ਚੀਜ਼ ਨੂੰ ਮਤਲਬ ਕਰ ਰਹੀ ਹੈ ਵੀ ਇਸ ਚੀਜ਼ ਨੂੰ ਜਿਹੜੀ ਇਹ ਸ਼ਮਸ਼ਾਨ ਘਾਟ ਹੈ ਇਹਨੂੰ ਇੱਕ ਜ- ਕਰਿਆ ਜਾਵੇ, ਚਾਹੇ ਇਹਨੂੰ ਇੱਧਰ ਕਰ ਲਈਏ, ਚਾਹੇ ਇਹਨੂੰ ਇੱਧਰ ਕਰ ਲਈਏ।
ਹੂੰ।
ਜਿਹੜੀ ਦੂਜੀ ਹੈ ਉਹਦਾ ਵਿਆਹ ਸ਼ਾਦੀਆਂ ਲਈ ਜਾਂ ਪਾਰਕਿੰਗ ਲਈ ਵਧੀਆ ਬਣ ਸਕਦਾ, ਮਤਲਬ ਬਣਾ ਰਹੇ ਆ, ਇਹ ਸੋਚ ਰਹੇ ਆ ਨਵੀਂ ਪੰਚਾਇਤ ਜਿਹੜੀ ਹੁਣ ਬਣੀ ਹੈ ਜੀ।
ਹੂੰ। ਪਿੰਡ ਸਹੌੜਾ ਦੀ ਉਹ ਸੱਥ ਜਿੱਥੇ ਕਿ ਪੁਰਾਣੇ ਬਜ਼ੁਰਗ ਨੌਜਵਾਨ ਬੈਠ ਕੇ ਸੱਥਾਂ ਦੇ ਵਿੱਚ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਨੇ, ਅੱਜ ਦੇ ਮਾਹੌਲ ਦੀਆਂ ਗੱਲਾਂ ਹੁੰਦੀਆਂ ਨੇ। ਅ, ਤਾਂ ਸਾਡੇ ਨਾਲ ਇਹ ਉਹ ਸੱਥ ਹੈ ਜਿਸ ਦੇ ਵਿੱਚ ਕਿ ਤੁਸੀਂ ਦੇਖੋ ਕਿ ਪੁਰਾਣੇ ਸਮਿਆਂ ਦੇ ਵਿੱਚ ਇੱਥੇ ਕਿ ਸੱਥਾਂ ਦੇ ਵਿੱਚ ਬੈਠਦੇ ਸੀ ਹਰ ਬੰਦਾ, ਇਹ ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਰਹਿ ਗਈਆਂ ਨੇ। ਬਾਪੂ ਜੀ, ਤੁਹਾਡਾ ਪਿੰਡ ਬਹੁਤ ਖੁਸ਼ਕਿਸਮਤ ਹੈ ਕਿ ਜਿਹੜਾ ਸੱਥ ਦੇ ਵਿੱਚ ਬੈਠ ਕੇ ਦੁੱਖ ਸੁੱਖ ਸਾਂਝਾ ਹੋ ਜਾਂਦਾ ਹੈ। ਤਾਂ ਇਹ ਕਿਉਂ ਵਿਸਰਦੀਆਂ ਕਿਉਂ ਜਾ ਰਹੀਆਂ ਨੇ? ਕਿਉਂ ਨਹੀਂ ਹੁਣ ਲੋਕ ਇਹਨਾਂ ਨੂੰ ਸਾਂਭ ਪਾ ਰਹੇ? ਕਿਉਂਕਿ ਫੋਨਾਂ ਵਿੱਚ ਜੁੜੇ ਹੋਏ ਨੇ ਲੋਕ ਅੱਜ ਕੱਲ੍ਹ।
ਲੋਕ ਆਉਂਦੇ ਨਹੀਂ ਬਾਹਰ, ਫੋਨਾਂ ਤੇ ਲੱਗੇ ਵੇ, ਆਪਣੇ ਆਪਣੇ ਮੰਜਿਆਂ ਤੇ ਬੈਠੇ ਆ, ਕੁਰਸੀਆਂ ਤੇ ਬੈਠੇ ਆ, ਖੇਤਾਂ 'ਚ ਉਹ ਨਹੀਂ ਜਾ ਰਹੇ, ਬਸ ਫੋਨਾਂ 'ਤੇ ਲੱਗੇ ਵੇ।
ਹੂੰ। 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 ਅੱਛਾ, ਇੱਕ ਅਸੀਂ ਪਿੰਡ 'ਚ ਘੁੰਮੇ ਸੀ ਤੁਹਾਡੇ 'ਚ, ਕਿਹਾ ਜਾਂਦਾ ਕਿ ਛੇ ਘੱਟੋ ਘੱਟ ਗੁਰੂ ਘਰ ਤੇ ਸੱਤ ਸ਼ਮ ਸੱਤ ਸ਼ਮਸ਼ਾਨ ਘਾਟਾਂ, ਇੱਕ ਕਬਰਸਤਾਨ, ਇਹ ਇੰਨੇ ਕਿਉਂ ਬਣਾਏ ਗਏ?
ਹਾਂਜੀ।
ਕਿਆ ਚੱਕਰ ਹੈ ਕਿ ਮਤਲਬ ਕਿ ਆਪਸੀ ਜਾਤ ਪਾਤ ਦਾ ਰੌਲਾ ਜਾਂ ਕਿਆ ਹੈ?
ਇਹ ਪਹਿਲਾਂ ਤੋਂ ਹੀ ਹੈ ਜੀ, ਕੋਈ ਜਾਤ ਪਾਤ ਦਾ ਕੋਈ ਨਹੀਂ ਹੈ, ਪਹਿਲਾਂ ਤੋਂ ਹੀ ਵੰਡ ਕੇ ਬਣਾਏ ਵੇ ਹੈ।
ਹੂੰ। ਇਕੱਠੇ ਕਿਉਂ ਨਹੀਂ ਹੁੰਦੇ? ਇਕੱਠਾ ਕਿਉਂ ਨਹੀਂ ਕੀਤਾ ਜਾਂਦਾ? ਇੱਕ ਦੋ ਗੁਰੂ ਘਰ ਹੋ ਜੇ, ਚਲੋ ਠੀਕ ਹੈ, ਦੋ ਹੋ ਜਾਣ ਕਿ ਚਲੋ ਆਬਾਦੀ ਤੁਹਾਡੀ ਅ, ਤਿੰਨ ਹਜ਼ਾਰ ਪੈਂਤੀ ਸੌ ਦੇ ਕਰੀਬ ਹੈ, ਪਰ ਇੱਕ ਇੰਨੇ ਕਿਉਂ ਬਣਾਏ ਗਏ? ਕੁਛ ਤਾਂ ਦੱਸਿਆ ਹੋਣਾ ਬਜ਼ੁਰਗਾਂ ਨੇ ਭਾਈ ਕਿਉਂ ਬਣਾਏ ਗਏ ਆ, ਕਾਰਨ ਕੀ ਹੈ?
ਕੋਈ ਕਾਰਨ ਜੀ, ਜੇ ਹੈ ਤਾਂ ਅਸਲੀ ਤਾਂ ਇੱਕ ਹੀ ਹੈ ਇਤਿਹਾਸਕ ਗੁਰਦੁਆਰਾ ਇਹ ਮਾਤਾ ਰਾਜ ਕੌਰ ਵਾਲਾ, ਬਾਕੀ ਤਾਂ ਉਹ ਬਣਾਏ ਨੇ ਬਸ।
ਮਾਤਾ ਰਾਜ ਕੌਰ ਵਾਲਾ। ਹੂੰ। ਬਾਕੀ ਨੇ ਬਾਅਦ ਚ ਬਣਾ ਲਏ ਅਲੱਗ-ਅਲੱਗ ਬਰਾਦਰੀਆਂ ਨੇ ਆਪਣੇ।
ਹਾਂ ਹਾਂ ਜੀ।
ਇਹ ਬਰਾਦਰੀਆਂ ਨਾਲ ਕਿਤੇ ਇਹ ਤਾਂ ਨਹੀਂ ਅ, ਲੋਕ ਕਹਿ ਦਿੰਦੇ ਨੇ ਕਿ ਭਾਈ ਜਿਹੜੇ ਉਹ ਕੌਮਾਂ ਵੱਡੀਆਂ ਨੇ ਕਿ ਉਹ ਕਿਤੇ ਨਾ ਕਿਤੇ ਵਿਤਕਰਾ ਕਰਦੇ ਛੋਟੇ ਬਰਾਦਰੀਆਂ ਦੇ ਨਾਲ?
ਨਾ ਨਾ, ਉਹ ਆਉਣੇ ਜਾਣੇ ਪਿੱਛੇ ਹੀ ਕਹਿੰਦੇ ਜੀ ਵੀ ਉਹ ਦੂਰ ਪੈਂਦਾ, ਉਹ ਨੇੜੇ ਪੈਂਦਾ, ਬਸ ਇਹਦੇ ਕਰਕੇ ਅਲੱਗ ਅਲੱਗ ਬਣਾ ਲਏ।
ਹੂੰ। ਅੱਛਾ। ਜਾਤ ਪਾਤ ਦਾ ਕੋਈ ਰੌਲਾ ਨਹੀਂ?
ਨਾ ਕੋਈ ਹਾਂ ਜੀ, ਇਕੱਠੇ।
ਲੰਗਰ ਲੂੰਗਰ ਇਕੱਠੇ ਖਾ ਲੈਂਦੇ ਸਾਰੇ? ਅੱਛਾ।
ਹਾਂ ਜੀ।
ਇੱਕ ਦੂਜੇ ਦੇ ਦੁੱਖ ਸੁੱਖ ਚਲੇ ਜਾਂਦੇ।
ਹਾਂ ਜੀ।
ਇਹ ਤਾਂ ਕੋਈ ਰੌਲਾ ਨਹੀਂ।
ਨਾ, ਇਹ ਕੋਈ ਰੌਲਾ ਨਹੀਂ।
ਚਲੋ ਗੁਰੂ ਘਰ ਤਾਂ ਮੰਨ ਲਈਏ, ਪਰ ਸ਼ਮਸ਼ਾਨ ਘਾਟ ਵੀ ਅਲੱਗ-ਅਲੱਗ ਬਣਾ ਲਈਏ, ਕਹਿੰਦਾ ਇੱਕ ਦੂਜੇ ਨੂੰ ਪ- ਸੰਸਕਾਰ ਦਾ ਵੀ ਬਹੁਤ ਰੌਲਾ ਪੈਂਦਾ।
ਇਹ ਵੀ ਹਜੇ ਦੂਰ ਦੱਸਦੇ, ਨਾਲੇ ਪਿੰਡ ਦੇ ਨਾਲ ਤਾਂ ਹੈ ਜੀ।
ਹੂੰ।
ਕਹਿੰਦੇ ਸ਼ਮਸ਼ਾਨ ਘਾਟ ਬਹੁਤ ਦੂਰ ਹੈ।
ਪਰ ਇੱਕ ਅਸੀਂ ਦੇਖ ਕੇ ਆਏ ਨੀਚੇ, ਕਿਹੜਾ ਮੁਹੱਲਾ ਸੀ ਰਵਿਦਾਸੀਆਂ ਦਾ ਪਤਾ ਨਹੀਂ, ਉਹ ਤਿੰਨ ਸ਼ਮਸ਼ਾਨ ਘਾਟਾਂ ਮਤਲਬ ਕਿ ਪੰਜਾਹ ਕਦਮ ਤੇ ਹੀ ਹੈ।
ਹਾਂਜੀ, ਬਿਲਕੁਲ ਨੇੜੇ ਹੀ ਨੇੜੇ ਹੈ, ਤਿੰਨ ਨੇੜੇ ਨੇੜੇ ਹੈ ਜੀ।
ਹਾਂ ਬਿਲਕੁਲ।
ਉਹ ਅਲੱਗ-ਅਲੱਗ ਜਾਤੀਆਂ ਜੀ।
ਅੱਛਾ, ਉਹ ਵੀ ਅਲੱਗ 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 ਜਾਤ।
ਹਾਂ।
ਹਲੇ ਹੈ ਜਾਤ ਦਾ ਮਤਲਬ ਕਿ ਲੋਕਾਂ ਦੇ ਬੋਲਬਾਲਾ ਹਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਪ੍ਰਚਾਰ ਬੇਸ਼ੱਕ ਤੇ ਬਹੁਤ ਹੋ ਗਿਆ, ਪਰ ਬੋਲਬਾਲਾ ਹੈ।
ਹਾਂ ਜੀ।
ਕਿਆ ਕਹਿੰਦੇ ਬਾਪੂ ਜੀ?
ਪਹਿਲਾਂ ਤੋਂ ਮਤਲਬ ਇਹ ਇਹ ਮੜੀਆਂ ਸਭ ਦੀਆਂ ਕੱਲੀਆਂ ਕੱਲੀਆਂ।
ਅੱਛਾ। ਹਾਂ। ਅੱਛਾ।
ਹਾਂਜੀ।
ਨਹੀਂ, ਇਕੱਠੇ ਕਿਉਂ ਨਹੀਂ ਕਰਦੇ ਤੁਸੀਂ? ਚੱਕਰ ਕਿਆ? ਸਾਰਾ ਪਿੰਡ ਕਿਉਂ ਨਹੀਂ ਏਕਤਾ ਬਣਦੀ? ਦੀਵਾਨ ਦੂਨ ਲੱਗਦੇ ਇੱਥੇ?
ਦੀਵਾਨ ਤਾਂ ਬਥੇਰੇ ਲੱਗਦੇ ਜੀ।
ਕਿਹਾ ਜਾਂਦਾ ਕਿ ਭਾਈ ਇਕੱਠੇ ਹੋ ਜਾਓ, ਪਿਆਰ ਰੱਖੋ ਆਪਸ 'ਚ।
ਉਹ ਤਾਂ ਪਿਆਰ ਦੀਆਂ ਗੱਲਾਂ ਹੁੰਦੀਆਂ ਜੀ, ਐਸਾ ਨਹੀਂ ਕਹਿੰਦੇ ਵੀ ਜਿਹੜੀਆਂ ਮਤਲਬ ਇਹ ਆਪਣੇ ਮੜੀਆਂ ਮੁੜੀਆਂ ਵੀ ਇੱਕ ਥਾਂ ਕਰੋ।
ਉਹ ਨਹੀਂ ਕਹਿੰਦੇ?
ਨਾ।
ਆਪ ਵੀ ਨਹੀਂ ਸੋਚਿਆ ਕਦੇ?
ਨਾ ਜੀ ਨਾ।
ਹੂੰ। ਕਦੇ ਹੋ ਜਾਂਦਾ ਰੌਲਾ ਕਿ ਮੰਨ ਲਓ ਕਿ ਇੱਕ ਸ਼ਮਸ਼ਾਨ ਘਾਟ ਫਲਾਣੀ ਬਰਾਦਰੀ ਦੀ ਹੈ ਕਿ ਦੂਜਾ ਬਰਾਦਰੀ ਉਹਦੇ 'ਚ ਫੂਕਣ ਚਲੇ ਗਿਆ, ਭਾਈ ਕੀ ਸੰਸਕਾਰ ਇੱਥੇ ਕਰ ਦਿੰਦੇ ਆ?
ਨਾ ਜੀ ਨਾ, ਇਹ ਕੋਈ ਨਹੀਂ ਹੈ।
ਹਾਂ, ਡੰਡਾ ਖੜਕ ਜਾਂਦਾ?
ਇਹ ਨਾ ਨਾ, ਕੋਈ ਕੁਛ ਨਹੀਂ ਕਹਿੰਦਾ।
ਅੱਛਾ, ਇਹਦਾ ਕੋਈ ਰੌਲਾ ਨਹੀਂ।
ਕਈ ਭਈਆ ਬੂਈਆ ਭਈਏ ਬੂਏ ਆਉਂਦੇ ਆ।
ਹਾਂ, ਯੂਪੀ ਵਾਲੇ ਵੀ ਕਰੀ ਜਾਂਦੇ ਹਾਂ।
ਅੱਛਾ, ਇੱਥੇ ਮਤਲਬ ਕਿ ਹੋਰ ਵੀ ਆ ਗਏ ਬਾਹਰੋਂ ਸਟੇਟ ਤੋਂ ਬੰਦੇ?
ਯੂਪੀ ਵਾਲੇ ਵੀ ਕਰਦੇ।
ਹਾਂ ਜੀ, ਹਾਂ, ਯੂਪੀ ਤੋਂ ਆ ਗਏ ਜੀ ਬਹੁਤ।
ਅੱਛਾ ਜੀ।
ਹਾਂ ਜੀ, ਉਹ ਵੀ ਕਰਦੇ ਆ, ਉਹ ਕੋਈ ਰੋਕ ਟੋਕ ਨਹੀਂ, ਨਾ ਕੋਈ ਰੋਕ ਟੋਕ।
ਉਹਨਾਂ ਨੂੰ ਕੋਈ ਰੋਕ ਟੋਕ ਨਹੀਂ। ਪਰ ਬਾਈ ਜੀ, ਬਹੁਤ ਸੋਚਣ ਵਾਲੀ ਗੱਲ ਹੈ ਕਿ ਪੱਚੀ ਸੌ ਤਿੰਨ ਹਜ਼ਾਰ ਆਬਾਦੀ ਹੈ ਤੁਹਾਡੇ ਪਿੰਡ ਦੀ, ਪਰ ਛੇ ਗੁਰੂ ਗੁਰੂ ਘਰ ਤੇ ਸੱਤ ਸ਼ਮਸ਼ਾਨ ਘਾਟਾਂ, ਇੱਕ ਕਬਰਸਤਾਨ।
ਹਾਂਜੀ। ਹੂੰ, ਹਾਂਜੀ।
ਬ- ਬਹੁਤ ਲੋਕ ਸੋਚਣਗੇ ਪੰਜਾਬ ਦੇ ਲੋਕ ਕਿ ਇਹ ਕਾਰਨ ਕੀ ਹੈ, ਇਸ ਤਰ੍ਹਾਂ ਜਾਤਾਂ ਪਾਤਾਂ 'ਚ ਕਿਉਂ ਵੰਡੇ ਹੋਏ ਆ ਜੇ ਵੀ ਇੱਕ ਜਗ੍ਹਾ ਕਿਉਂ ਨਹੀਂ ਕਰਦੇ?
ਪਤਾ ਨਹੀਂ, ਪਹਿਲੇ ਬਜ਼ੁਰਗਾਂ ਦੇ ਪਹਿਲੇ ਹੀ ਆ ਰਹੇ ਜੀ ਇੱਦਾਂ ਹੀ। ਹਾਂਜੀ ਹਾਂ, ਅਸੀਂ ਤਾਂ ਕਹਿੰਦੇ ਹੀ ਕਰੋ ਜੀ।
ਪਰੰਪਰਾ ਨੂੰ ਖਤਮ ਕਰ ਦਿਓ ਪੁਰਾਣੀਆਂ ਨੂੰ, ਪੁਰਾਣੇ ਦਾ ਬਹੁਤ ਕੁਛ। ਹਾਂ।
ਹਾਂਜੀ, ਅਸੀਂ ਤਾਂ ਬਥੇਰਾ ਜ਼ੋਰ ਲਾਏ ਪਿੱਛੇ।
ਕਦੇ ਕੀ ਪੰਚਾਇਤ ਉਹਦੇ ਨਾਲ ਨਹੀਂ ਹੁੰਦੀ ਗੱਲਬਾਤ?
ਨਹੀਂ, ਕਦੇ ਗੱਲ ਹੀ ਨਹੀਂ ਹੋਈ ਹੈ।
ਕਦੀ ਗੱਲਬਾਤ ਨਹੀਂ।
ਨਹੀਂ।
ਉਹ ਹੈ ਤਮੰਨਾ ਪਿੰਡ ਦੇ ਵਿੱਚ ਮਨ ਦੇ ਵਿੱਚ?
ਹਾਂ ਜੀ, ਹੈਗੀ ਹੈ ਜੀ, ਚੰਗੀ ਗੱਲ ਹੈ ਜੀ, ਹੋ ਜਾ, ਹੋਰ ਕਿਆ ਚਾਹੀਦਾ ਜੀ।
ਹੂੰ। ਹਾਂ, ਬਿਲਕੁਲ।
ਸਾਰਾ ਪਿੰਡ ਇਕੱਠਾ ਹੋ ਜਾ, ਵਧੀਆ ਚੰਗੀ ਹੈ ਜੀ।
ਆਪਸੀ ਚਾਹੁੰਦੇ ਆ ਬਲਕਿ, ਪਰ ਅੱਗੇ ਨਹੀਂ ਕੋਈ ਹੋਣਾ ਚਾਹ ਰਿਹਾ।
ਚਾਹੁੰਦੇ ਹਾਂ ਜੀ। ਅੱਗੇ ਉਹ ਨਹੀਂ ਜਾਂਦੇ, ਅੱਗੇ ਨਹੀਂ ਨਾ, ਮੂਹਰੇ ਮੋਢਾ ਇੱਕ ਵਾਰੀ ਚੱਲ ਪਿਆ ਹੋਰ ਹੋਏ ਕੋਈ ਨਹੀਂ ਜੀ।
ਹਾਂ। ਕਈ ਜਾਤ ਪਾਤ ਦਾ ਨਹੀਂ, ਇਹ ਪੁਰਾਣੇ ਬਜ਼ੁਰਗਾਂ ਚੱਲੀ ਆ ਰਹੀ ਪਰੰਪਰਾ।
ਨਾ ਕੋਈ ਨਹੀਂ। ਹਾਂ, ਪੁਰਾਣੀ ਓ ਆ ਰਹੀ ਜੀ ਇਹ। ਸ਼ਮਸ਼ਾਨ ਘਾਟ ਵੀ ਪੁਰਾਣੇ ਹੋ ਜੱਦੇ ਹੋ ਜੀ।
ਅੱਛਾ।
ਨਵਾਂ ਤਾਂ ਕੋਈ ਨਹੀਂ ਬਣਿਆ ਜੀ।
ਨਵਾਂ ਕੋਈ ਨਹੀਂ।
ਨਾ, ਪੁਰਾਣਾ ਹੀ ਹੈ ਯਾਰ ਜੀ।
ਬਾਈ ਮੇਰੇ ਖਿਆਲ ਜਿਹੜੀਆਂ ਸਰਕਾਰ ਤੋਂ ਗ੍ਰਾਂਟਾਂ ਗਰੂੰਟਾਂ ਆਉਂਦੀਆਂ, ਉਹਨਾਂ ਤਾਂ ਸਾਰੀ ਸ਼ਮਸ਼ਾਨ ਘਾਟਾਂ 'ਚ ਹੀ ਖਤਮ ਹੋ ਜਾਂਦੀਆਂ ਹੋਣੀਆਂ ਕਿ ਉਹ ਸ਼ੈੱਡ ਬਣਾਤੇ ਆ, ਉਹਨੂੰ ਚਾਰ ਦੀਵਾਰੀ ਕਰਤੀ, ਵਿਕਾਸ ਵਾਸਤੇ ਨਹੀਂ ਹੁੰਦਾ ਹੋਣਾ ਕੰਮ।
ਨਾ ਨਾ, ਹੋ ਹੀ ਜਾਂਦਾ ਜੀ, ਵਧੀਆ ਹੋ ਹੋ ਹੀ ਜਾਂਦਾ ਜੀ।
ਹੋ ਜਾਂਦਾ ਮਾੜਾ ਮੋਟਾ ਕੋਈ ਹਾਂ।
ਹਾਂਜੀ, ਸ਼ਮਸ਼ਾਨ ਘਾਟ ਤਾਂ ਹੁਣ ਥੋੜ੍ਹੇ ਹੀ ਪੈਸੇ ਲੱਗੇ ਜੀ ਐਤਕੀ, ਉਹ ਨਹੀਂ ਪਹਿਲਾਂ ਤਾਂ ਇੰਨੇ ਲੱਗੇ ਨਹੀਂ ਜੀ।
ਅੱਛਾ ਜੀ। ਅੱਛਾ, ਕੋਈ ਹਸਪਤਾਲ ਹੈ ਬਾਈ ਇੱਥੇ?
ਹਸਪਤਾਲ, ਡਿਸਪੈਂਸਰੀ ਹੈਗੀ ਹੈ।
ਹਾਂ।
ਬਾਕੀ ਆਹ ਡਾਕਟਰ ਕਿਆ ਕਹਿੰਦੇ ਇਹਨੂੰ ਆਪਣਾ ਪ੍ਰਾਈਵੇਟ ਡਾਕਟਰ ਬਹੁਤ ਹੈ ਇੱਥੇ।
ਹੈਗੇ ਆ?
ਹੈਗੇ ਆ।
ਪ੍ਰਾਈਵੇਟ ਹੈ।
ਅੱਛਾ, ਗਰਾਊਂਡ ਕੋਈ ਬੱਚਿਆਂ ਵਾਸਤੇ?
ਗਰਾਊਂਡ ਹੈ, ਉਹ ਉੱਧਰ ਸਕੂਲ ਦੇ ਨਾਲ ਹੈਗਾ, ਉਹ ਬਣ ਰਿਹਾ ਹੁਣ, ਤਿਆਰ ਹੋ ਰਿਹਾ ਦੁਬਾਰੇ।
ਬਣ ਰਿਹਾ। ਅੱਛਾ।
ਆਹ ਜਿੱਦਾਂ ਟੋਭਾ ਹੈ, ਉੱਧਰ ਵੀ ਟੋਭਾ ਤਾਂ ਉਹਦਾ ਗਰਾਊਂਡ ਬਣਾ ਰਹੇ।
ਪਰ ਜਿੱਦਾਂ ਹੁਣ ਤੁਸੀਂ ਨੌਜਵਾਨ ਹੈ, ਕਦੀ ਸੋਚਿਆ ਨਹੀਂ ਕਿ ਆਪਾਂ ਯਾਰ ਸਾਰੇ ਪਿੰਡ ਨੂੰ ਇਕੱਠੇ ਹੀ ਕਰ ਲਈਏ, ਕਿ ਗੁਰੂ ਘਰ ਬਹੁਤ ਨੇ, ਸ਼ਮਸ਼ਾਨ ਘਾਟਾਂ ਬਹੁਤ ਨੇ, ਕਿਉਂਕਿ ਹੋ- ਹੋਰ ਸੋਚੋ ਪਿੰਡ ਵਾਸਤੇ, ਵਿਕਾਸ ਵਾਸਤੇ, ਹੋਰ ਉੱਥੇ ਹੀ ਉਲਝੇ ਹੋਏ ਆਪਾਂ ਪੁਰਾਣੀ ਪਰੰਪਰਾ 'ਚ ਹੀ।
ਇਕੱਠੇ ਤਾਂ ਸਾਰੇ ਰਹਿੰਦੇ। ਹੁਣ ਜਿੱਕਣਾ ਫਤਿਹਗੜ੍ਹ ਸਾਹਿਬ ਲੰਗਰ ਜਾਂਦਾ ਏ, ਸਾਰੇ ਪਿੰਡ ਵੱਲੋਂ ਜਾਂਦਾ ਏ, ਸਾਰੇ ਰਲ ਕੇ ਪੈਸਾ ਲਾਉਂਦੇ ਆ, ਸਾਰੇ ਉੱਥੇ ਜਾ ਕੇ ਸੇਵਾ ਕਰਦੇ।
ਹਾਂ ਹਾਂ, ਇਹ ਸਾਰੇ ਪਿੰਡ ਨਾਲ। ਹੂੰ। ਪਰ ਇਹ ਚੀਜ਼ ਨਹੀਂ ਇਕੱਠੀ ਹੋ ਰਹੀ।
ਮਤਲਬ ਇੱਦਾਂ ਦਾ ਕੋਈ ਉਹ ਨਹੀਂ ਹੈਗਾ, ਆਪਸੀ ਪਿਆਰ ਬਥੇਰਾ ਏ।
ਹੂੰ।
ਹਾਂਜੀ।
ਪਰ ਇਹ ਚੀਜ਼ ਨਹੀਂ ਇਕੱਠੀ ਹੋ ਰਹੀ ਨਾ, ਸ਼ਮਸ਼ਾਨ ਘਾਟਾਂ ਜਾਂ ਮੰਨ ਲਓ।
ਇਹ ਕਦੀ ਇੱਦਾਂ ਦੀ ਗੱਲ ਚੱਲੀ ਹੋ ਨਹੀਂ ਕਿਤੇ।
ਚੱਲੀ ਹੋਣੀ ਹੈ, ਪਰ ਹੈ ਮਨ 'ਚ ਤਮੰਨਾ ਲੋਕਾਂ ਦੇ ਇਕੱਠੇ ਹੋ ਜੀ, ਹੈ ਨਾ?
ਹਾਂਜੀ। ਮੈਂ ਸਭ ਦੇ ਤਮੰਨਾ ਵੀ ਇਕੱਠੇ ਰਹੋ। ਹਾਂਜੀ।
ਤੇ ਬਿਲਕੁਲ।
ਰਹਿੰਦੇ ਤਾਂ ਹੁਣ ਵੀ ਵੈਸੇ ਇਕੱਠੇ ਹੀ ਹੈ।
ਅੱਛਾ, ਇੱਕ ਦੂਜੇ ਦੇ ਦੁੱਖ ਸੁੱਖ ਚਲੇ ਜਾਂਦੇ।
ਹਾਂ, ਸ਼ਮਸ਼ਾਨ ਘਾਟ ਗੁਰਦੁਆਰਿਆਂ ਦਾ ਕੋਈ ਇੱਦਾਂ ਦਾ ਕੋਈ ਉਹ ਨਹੀਂ ਹੈਗਾ, ਰਹਿੰਦੇ ਸਭ ਇਕੱਠੇ ਹੀ ਹੈ।
ਹੂੰ। ਅੱਛਾ, ਬਿਲਕੁਲ।
ਹਾਂਜੀ।
ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਅ, ਬਹੁਤ ਵੱਡੀ ਗੱਲ ਹੈ ਕਿ ਆਪਸੀ ਭਾਈਚਾਰਾ ਇਕੱਠਾ ਹੋਣਾ ਚਾਹੀਦਾ ਹੈ। ਅ, ਇਸ ਚੌਂਤਰੇ ਦੇ ਉੱਤੇ ਤੁਹਾਡੀਆਂ ਹੋਰ ਵੀ ਬਰਾਦਰੀਆਂ ਪਿੰਡ ਦੇ ਵਿੱਚ ਨੇ, ਕੋਈ ਇਹ ਤਾਂ ਨਹੀਂ ਹੁੰਦਾ ਕਿ ਉਹ ਫਲਾਣੇ ਰਵਿਦਾਸੀਆਂ ਦਾ ਆ ਗਿਆ, ਉਹ ਫਲਾਣੇ ਮਾਵੀਆਂ ਦਾ ਆ ਗਿਆ, ਉਹ ਸੈਣੀਆਂ ਦਾ ਆ ਗਿਆ, ਕੋਈ ਵਿਤਕਰਾ ਤਾਂ ਨਹੀਂ?
ਕੋਈ ਨਹੀਂ ਹੈਗਾ, ਕੋਈ ਨਹੀਂ, ਇਹ ਮਰਜ਼ੀ ਆਵੇ, ਇਹ ਮਰਜ਼ੀ ਬੈਠੇ।
ਅੱਛਾ, ਪਰ ਜਿਹੜਾ ਇਹ ਸੰਸਕਾਰ ਕਰਨੇ ਵਾਲਾ ਮਾਮਲਾ, ਇਹ ਥੋੜਾ ਉਲਟ ਜਿਹਾ ਲੱਗਿਆ ਕਿ ਛੇ ਸੱਤ ਸ਼ਮਸ਼ਾਨ ਘਾਟ।
ਇਹ ਤਾਂ ਹੁਣ ਸਾਰੇ ਪਿੰਡਾਂ ਦੇ ਇੱਕ ਨੇ, ਮਾੜਾ ਮੋਟਾ ਚਲੀ ਜਾਵੇ ਵਿੱਚ ਵਿੱਚ ਕਰੀ ਜਾਂਦੇ ਲੋਕ।
ਹੂੰ ਹੂੰ। ਅੱਛਾ।
ਉਹ ਨਹੀਂ ਪਤਾ, ਉਹ ਆਪਾਂ ਨੂੰ ਕੋਈ ਨਹੀਂ ਕਹਿੰਦਾ ਵੀ ਵੀ ਨਾ ਹੋਣ, ਮੈਂ ਕਹਿੰਦਾ ਵੀ ਇਕੱਠੇ ਹੋਣ ਸਾਰੇ।
ਹੂੰ। ਇਕੱਠੇ ਹੋ। ਹੂੰ।
ਮੂਹਰੇ ਮੂਹਰੇ ਬੰਦਾ ਹੁਣ ਡਰਦਾ ਹੈ।
ਮੂਹਰੇ ਨਹੀਂ ਹੋਣੀ ਲੋੜ।
ਹਾਂ।
ਬਾਪੂ ਜੀ, ਸ਼ੁਰੂ ਤੋਂ ਦੇਖ ਰਹੇ ਇਸ ਤਰ੍ਹਾਂ ਕਿ ਇੰਨੀਆਂ ਸ਼ਮਸ਼ਾਨ ਘਾਟਾਂ, ਗੁਰੂ ਘਰ ਇੰਨੇ, ਕਦੇ ਸੋਚਿਆ ਨਹੀਂ ਕਦੀ ਆਪਾਂ ਇਕੱਠੇ ਕਰ ਲਈਏ ਇਹਨਾਂ ਨੂੰ?
ਹਾਂ, ਇਕੱਠੇ ਕਰ ਇਕੱਠੇ ਨਹੀਂ ਹੋਣੇ, ਇਕੱਠੇ ਹੋ ਹੋਣੇ ਨਹੀਂ ਆਏ।
ਹਾਂ। ਅੱਛਾ, ਉਹ ਕਿਉਂ?
ਉਹ ਉਹ ਕੀ ਮਾਵੀਆਂ ਦਾ ਪਹਿਲਾਂ ਤਿੰਨ ਖੰਡ ਪਾਠ ਕਰ ਕਰੇ ਤੇ ਵੀ ਸੈਣੀ ਗੁਰੂ ਨਾਨਕ ਦੇਵ ਦਾ ਮਨਾਉਂਗੇ, ਮਾਵੀ
ਹੂੰ ਹੂੰ ਹੂੰ
ਲੋਹੜੀ ਦਾ ਮਨਾਉਂਗੇ,
ਹੂੰ।
ਅਸੀਂ ਗੁਰੂ ਗੋਬਿੰਦ ਸਿੰਘ ਦਾ ਮਨਾਉਂਦੇ।
ਅੱਛਾ, ਗੁਰੂਆਂ ਦੇ ਗੁਰਪੁਰਬ ਵੀ ਅਲੱਗ-ਅਲੱਗ ਕਰਤੇ।
ਹਾਂ, ਪਰ ਪਰ ਕੋਈ ਨਹੀਂ ਆਉਂਦਾ ਜਾਂਦਾ।
ਹੂੰ। ਬਿਲਕੁਲ। ਇਹ ਅ, ਦੇਖੋ, ਚਾਹੁੰਦੇ ਆ, ਪੂਰਾ ਪਿੰਡ ਚਾਹੁੰਦਾ ਹੈ ਕਿ ਕਿਤੇ ਨਾ ਕਿਤੇ ਇਕੱਠੇ ਹੋਏ, ਪੂਰਾ ਪਿੰਡ ਇਕੱਠਾ ਹੋਏ। ਪੁਰਾਣੇ ਬਜ਼ੁਰਗਾਂ ਦੀਆਂ ਪੁਰਾਣੀਆਂ ਰਵਾਇਤਾਂ ਨੇ, ਪਰੰਪਰਾ ਨੇ, ਉਹਨਾਂ ਨੂੰ ਲੈ ਕੇ ਪਿੰਡ ਵਾਸੀ ਕਹਿ ਰਹੇ ਨੇ ਕਿ ਨਵੀਂ ਨੌਜਵਾਨ ਪੀੜ੍ਹੀ ਚਾਹੁੰਦੀ ਹੈ ਕਿਤੇ ਨਾ ਕਿਤੇ ਪੂਰਾ ਪਿੰਡ ਇੱਕ ਜਗ੍ਹਾ ਗੁਰੂ ਘਰ ਦੇ ਵਿੱਚ ਵੱਡੇ ਹਾਲ ਦੇ ਵਿੱਚ ਬੈਠ ਕੇ ਕੀਰਤਨ ਸੁਣਨ, ਆਪਸ ਦੀ ਪਿਆਰ ਰਹੇ। ਦੂਜੇ ਸ਼ਮਸ਼ਾਨ ਘਾਟ ਦੀ ਗੱਲ ਕਰੀਏ, ਕੋਈ ਇੱਕ ਜਗ੍ਹਾ ਇਕੱਠੀ ਕਰਕੇ ਵੱਡੀ ਸ਼ਮਸ਼ਾਨ ਘਾਟ ਹੋਵੇ, ਉਸ ਦੇ ਵਿੱਚ ਹੀ ਭਾਵੇਂ ਕੋਈ ਅ, ਕਿਸੇ ਬਰਾਦਰੀ ਦਾ ਹੋਵੇ, ਉਹਦੇ ਹੀ ਸੰਸਕਾਰ ਉਹਦਾ ਹੋਣਾ ਚਾਹੀਦਾ ਹੈ, ਪਰ ਅੱਗੇ ਕੋਈ ਹੋ ਨਹੀਂ ਰਿਹਾ। ਇਸ ਤੇ ਪਾ- ਇਸ ਵਾਸਤੇ ਐਸਜੀਪੀਸੀ ਨੂੰ ਪਹਿਲ ਕਰਨੀ ਚਾਹੀਦੀ ਹੈ, ਜੋ ਕਿ ਸਿਰਮੌਰ ਸੰਸਥਾ ਸਾਡੇ ਸਿੱਖ ਧਰਮ ਦੀ ਹੈ, ਤਾਂ ਜਿਹੜੀਆਂ ਅ, ਬਰਾਦਰੀਆਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਵੀ ਬਣਦਾ ਹੱਕ ਦਿੱਤਾ ਜਾਵੇ। ਦੂਜੇ ਪਾਸੇ ਜਿਹੜੇ ਗੁਰੂ ਘਰ ਨੇ, ਉਹਨਾਂ ਨੂੰ ਇਕੱਠਾ ਕਰਕੇ ਇੱਕ ਜਗ੍ਹਾ ਕਰ ਦਿੱਤਾ ਜਾਵੇ, ਜਿਹਦੇ ਨਾਲ ਕਿ ਪਿੰਡਾਂ ਦੇ ਵਿੱਚ ਆਪਸੀ ਪਿਆਰ ਰਹੇ ਤੇ ਜਿਹੜੀਆਂ ਬੇਅਦਬੀਆਂ ਵੀ ਹੁੰਦੀਆਂ ਨੇ, ਇੱਥੇ ਸਵਾਲ ਬੇਅਦਬੀਆਂ ਵੀ ਹੁੰਦਾ, ਜਿੰਨੇ ਗੁਰੂ ਘਰ ਹੋਣਗੇ ਉਹਨਾਂ ਫਿਰ ਉਹਨਾਂ ਵਾਸਤੇ ਪ੍ਰਬੰਧ ਕਰਨੇ ਬੜੇ ਮੁਸ਼ਕਲ ਹੋ ਜਾਂਦੇ ਨੇ, ਕਿਉਂਕਿ ਛੋਟੀ ਛੋਟੀ ਬਰਾਦਰੀ ਦਾ ਅਗਰ ਗੁਰੂ ਘਰ ਬਣ ਗਿਆ ਤਾਂ ਉੱਥੇ ਫਿਰ ਉਸ ਤਰੀਕੇ ਦੀ ਰਾਖੀ, ਫਿਰ ਉਸ ਤਰੀਕੇ ਦਾ ਗੁਰੂ ਘਰ ਦੇ ਪਾਠੀ ਸਿੰਘਾਂ ਦੀ ਬਹੁਤ ਚੀਜ਼ਾਂ ਫਿਰ ਸਾਹਮਣੇ ਆ ਜਾਂਦੀਆਂ ਨੇ। ਇਹ ਤਾਂ ਕਰਕੇ ਹੀ ਲੋੜ ਪਈ ਹੈ ਸਾਨੂੰ ਇਹ ਸਟੋਰੀਆਂ ਦਿਖਾਉਣ ਦੀ ਕਿ ਪਿੰਡਾਂ ਦੇ ਵਿੱਚ ਜਿਹੜੇ ਅਸੀਂ ਜਾ ਰਹੇ ਹਾਂ, ਤਾਂ ਪਿੰਡਾਂ ਦੇ ਵਿੱਚ ਕਿਸੇ ਪੰਜ ਗੁਰੂ ਘਰ, ਕਿਸੇ ਛੇ ਗੁਰੂ ਘਰ, ਕਿਸੇ ਸ਼ਮਸ਼ਾਨ ਘਾਟਾਂ ਅੱਠ ਅੱਠ ਨੇ। ਤਾਂ ਇਸ ਪਿੰਡ ਸਹੌੜਾ ਖਰੜ ਦਾ ਪਿੰਡ ਹੈ ਜੋ ਕਿ ਕੁਰਾਲੀ ਅ, ਖਰੜ ਰੋਡ ਦੇ ਉੱਤੇ ਸਥਿਤ ਹੈ, ਜਿੱਥੇ ਕਿ ਇਸ ਪਿੰਡ ਦੀ ਸਟੋਰੀ ਦੇ ਵਿੱਚ ਬਹੁਤ ਕੁਝ ਇਹ ਸੁਣਨ ਨੂੰ ਮਿਲਿਆ ਕਿ ਚਾਹੁੰਦੇ ਨੇ ਲੋਕ, ਪਰ ਅਜੇ ਕੁਝ ਨਹੀਂ ਸੋਚਿਆ ਜਾ ਰਿਹਾ। ਜੋ ਮੋਹਤਬਰ ਬੰਦੇ ਨੇ, ਪੰਚਾਇਤ ਨੂੰ ਚਾਹੀਦਾ ਕਿਤੇ ਨਾ ਕਿਤੇ ਮਤਾ ਪਾ ਕੇ ਗੁਰੂ ਘਰ ਨੂੰ ਇੱਕ, ਸ਼ਮਸ਼ਾਨ ਘਾਟ ਨੂੰ ਇੱਕ ਕਰ ਦਿੱਤਾ ਜਾਵੇ ਕਿ ਪਿੰਡ ਦਾ ਹੋਰ ਵੀ ਵਿਕਾਸ ਜਿਹੜਾ ਹੋ ਸਕੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।